ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਅਗਲੇ ਪੰਜ ਦਿਨਾਂ ਦੀ, ਯਾਨੀ ਕਿ ਪੰਜ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ। ਲਗਭਗ ਸਵੇਰ ਦੇ ਦਸ ਵੱਜਣ ਜਾ ਰਹੇ ਆ, ਮਾਰਚ ਪਹਿਲੀ ਤਰੀਕ ਹੈ, ਅੱਜ ਪਹਿਲਾ ਦਿਨ ਹੈ ਮਾਰਚ ਮਹੀਨੇ ਦਾ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਸ਼ਾਮ ਦੀ ਵੀਡੀਓ ਦੇ ਵਿੱਚ ਕਿ ਸਿਸਟਮ ਲਗਭਗ ਰਾਤ ਨੂੰ ਪੰਜਾਬ ਦੇ ਵਿੱਚੋਂ ਪਾਰ ਬੋਲ ਜਾਣਾ ਅਤੇ ਸਵੇਰ ਵੇਲੇ ਜਿਹੜੀ ਆ ਧੁੰਦ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਸਕਦੀ ਹੈ। ਜੇਕਰ ਇਸ ਵੇਲੇ ਵੀ ਦੇਖੀਏ ਤਾਂ ਲਗਭਗ ਪੱਛਮੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੀ ਧੁੰਦ ਪਈ ਹੋਈ ਹੈ, ਜਿਹੜੀ ਕਿ ਆਉਂਦੇ ਤਿੰਨ ਚਾਰ ਘੰਟਿਆਂ ਤੱਕ ਸਾਫ਼ ਹੋ ਜਾਏਗੀ। ਦੁਪਹਿਰ ਤੱਕ ਜਾਂ ਕਹਿ ਲਈਏ ਦੁਪਹਿਰ ਤੋਂ ਬਾਅਦ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦਾ ਅਨੁਮਾਨ ਹੈ। ਹਾਲੇ ਫਿਲਹਾਲ ਕਿਤੇ ਕਿਤੇ ਦੱਖਣ ਪੂਰਬੀ ਦੀਆਂ ਹਵਾਵਾਂ ਚੱਲ ਰਹੀਆਂ ਨੇ, ਜਿਹੜੀਆਂ ਕਿ ਤਬਦੀਲ ਹੋਣਗੀਆਂ ਉੱਤਰ ਪੱਛਮ ਦੀਆਂ ਹਵਾਵਾਂ ਦੇ ਵਿੱਚ। ਅਗਲੇ ਦੋ ਦਿਨ, ਯਾਨੀ ਕਿ ਅਗਲੇ ਜਿਹੜੇ ਅਠਤਾਲੀ ਘੰਟੇ ਨੇ, ਇੱਕ ਅਤੇ ਦੋ ਤਰੀਕ, ਉੱਤਰ ਪੱਛਮ ਦੀਆਂ ਹਵਾਵਾਂ ਹਲਕੀ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣੀਆਂ ਨੇ। ਕੱਲ੍ਹ ਵੀ ਕਿਤੇ ਕਿਤੇ ਜ਼ਮੀਨੀ ਲੈਵਲ 'ਤੇ, ਗਰਾਊਂਡ ਲੈਵਲ 'ਤੇ ਧੁੰਦ ਬਣ ਸਕਦੀ ਹੈ ਕੁਝ ਖੇਤਰਾਂ ਦੇ ਵਿੱਚ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ। ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਲਗਭਗ ਪਾਰ ਬੋਲ ਚੁੱਕਿਆ। ਜਿਹੜੀ ਰਹਿੰਦ ਖੂੰਹਦ ਹੈ ਸਿਸਟਮ ਦੀ, ਉਹ ਇਸ ਵੇਲੇ ਰਾਜਸਥਾਨ ਦੇ ਉੱਪਰ ਦੀ ਗੁਜ਼ਰ ਰਹੀ ਹੈ ਬੱਦਲਵਾਈ ਦੇ ਨਾਲ, ਅਤੇ ਇਹ ਸਿਸਟਮ ਹੁਣ ਅਗਲੇ ਚੌਵੀ ਛੱਤੀ ਘੰਟਿਆਂ ਤੱਕ ਹਾਲੇ ਬਰਫ਼ਬਾਰੀ ਲਵਾਏਗਾ ਉੱਤਲੇ ਜਿਹੜੇ ਪਹਾੜਾਂ ਦੇ ਉੱਪਰਲੇ ਪੱਧਰ 'ਤੇ। ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਭਾਰੀ ਤਬਾਹੀ ਇਹ ਸਿਸਟਮ ਨੇ ਮਚਾਈ ਆ। ਮੈਦਾਨੀ ਖੇਤਰਾਂ ਦੇ ਵਿੱਚ ਵੀ ਬਹੁਤ ਨੁਕਸਾਨ ਕੀਤਾ ਇਹਨੇ। ਹਾਲੇ ਬਰਫ਼ਬਾਰੀ ਉੱਪਰਲੇ ਪੱਧਰ 'ਤੇ ਜਾਰੀ ਰਹਿਣੀ ਹੈ। ਠੰਡੀਆਂ ਸੀਤ ਹਵਾਵਾਂ ਠਾਰਨਗੀਆਂ ਆਉਂਦੇ ਦਿਨਾਂ ਦੇ ਦਰਮਿਆਨ ਪੰਜਾਬ, ਹਰਿਆਣਾ ਅਤੇ ਰਾਜਸਥਾਨ ਵਾਸੀਆਂ ਨੂੰ। ਮੈਦਾਨਾਂ ਦੇ ਵਿੱਚ ਠੰਡ ਵਧਣੀ ਤੈਅ ਹੈ। ਜੇਕਰ ਟੈਂਪਰੇਚਰ ਵਾਲੇ ਪੱਖੋਂ ਦੇਖੀਏ, ਜਿਹੜੇ ਟੈਂਪਰੇਚਰ ਮੈਕਸੀਮਮ ਤੀਹ ਇਕੱਤੀ 'ਤੇ ਜਾ ਪਹੁੰਚੇ ਸੀਗੇ, ਤਾਂ ਨੂੰ ਜਾ ਰਹੇ ਸੀ, ਗਰਮੀ ਵਾਲਾ ਫੀਲ ਆ ਰਿਹਾ ਸੀ, ਇੱਕਦਮ ਹੇਠਾਂ ਟੈਂਪਰੇਚਰ ਡਿੱਗੇ ਨੇ। ਦਸ ਡਿਗਰੀ ਦਾ ਜਿਹੜੀ ਗਿਰਾਵਟ ਹੈ ਉਹ ਟੈਂਪਰੇਚਰ ਦੇ ਵਿੱਚ ਦਰਜ ਹੋਈ ਹੈ। ਮੈਕਸੀਮਮ ਟੈਂਪਰੇਚਰ ਹੁਣ ਇੱਕੀ ਤੋਂ ਲੈ ਕੇ ਪੱਚੀ ਦੇ ਵਿਚਕਾਰ ਦਰਜ ਹੋ ਰਹੇ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਹਰਿਆਣੇ ਦੇ ਖੇਤਰ ਹੈ। ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਸਿਸਟਮ ਹੋਰ ਆ ਰਿਹਾ, ਤਿੰਨ, ਚਾਰ, ਪੰਜ, ਇਹਨਾਂ ਤਿੰਨ ਦਿਨਾਂ ਦੇ ਦਰਮਿਆਨ ਇਹ ਸਿਸਟਮ ਲੱਗਣਾ। ਜਿਹੜਾ ਸਿਸਟਮ ਲੰਘ ਕੇ ਗਿਆ, ਇਸ ਤੋਂ ਉਹ ਸਿਸਟਮ ਘੱਟ ਹੈ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਸਿਸਟਮ ਜਾਪ ਰਿਹਾ। ਫਿਲਹਾਲ ਅਗਲੇ ਦੋ ਦਿਨ ਇਹ ਤੈਅ ਕਰਨਗੇ ਕਿ ਇਸ ਸਿਸਟਮ ਨੂੰ ਕਿੰਨਾ ਕੁ ਜਿਹੜੇ ਪੈਰਾਮੀਟਰ ਸੈੱਟ ਬੈਠਦੇ ਆ। ਹੀਟ ਪਲੱਸ ਦੱਖਣ ਪੂਰਬੀ ਦੀ ਹਵਾ ਪਲੱਸ ਐਂਟੀ ਸਰਕੂਲੇਸ਼ਨ ਹਵਾਵਾਂ, ਤਿੰਨੋਂ ਚੀਜ਼ਾਂ ਫਿੱਟ ਬੈਠਣਗੀਆਂ ਤਾਂ ਸਿਸਟਮ ਇਹ ਵੀ ਤਗੜਾ ਹੋ ਸਕਦਾ। ਫਿਲਹਾਲ ਅਗਲੇ ਤੁਹਾਨੂੰ ਜਿਹੜੇ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਅਪਡੇਟ ਦਿਆਂਗੇ ਕਿ ਇਹ ਸਿਸਟਮ ਕਿੰਨੇ ਕੁ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ। ਫਿਲਹਾਲ ਮੋਟੇ ਤੌਰ 'ਤੇ ਜਿਹੜੇ ਸੰਭਾਵਨਾਵਾਂ ਨੇ ਉਹ ਹਲਕੇ ਲੈਵਲ ਦੀਆਂ ਸਿਸਟਮ ਦੀ ਨੇ। ਕਿਤੇ ਕਿਤੇ ਛਰਾਟੇ ਲਵਾ ਸਕਦਾ ਅਤੇ ਕਿਤੇ ਕਿਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ, ਭਾਵੇਂ ਉਹ ਚਾਰ ਤਰੀਕ ਨੂੰ ਨੇ, ਭਾਵੇਂ ਉਹ ਪੰਜ ਤਰੀਕ ਨੂੰ ਨੇ। ਫਿਲਹਾਲ ਜੀ ਠੰਡ ਕਰਕੇ ਆਪਾਂ ਜਿਹੜਾ ਕਹਿ ਸਕਦੇ ਹਾਂ ਕਿ ਠੰਡ ਵਧਣੀ ਤੈਅ ਹੈ ਅਤੇ ਜਿਹੜੀ ਜਾਂਦੀ ਠੰਡ ਹੈ ਉਹ ਮਾਰਦੀ ਹੈ, ਇਸ ਲਈ ਬਚ ਕੇ ਰਹਿਣਾ ਜੀ। ਗੜੇਮਾਰੀ ਸਦਕਾ ਕਾਫੀ ਨੁਕਸਾਨ ਹੋਇਆ ਫਸਲਾਂ ਦਾ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਰਾਜਸਥਾਨ ਦੇ ਖੇਤਰ ਹੈ। ਇਸ ਲਈ ਆਉਂਦੇ ਦਿਨਾਂ ਦੇ ਦਰਮਿਆਨ ਜੇ ਠੰਡ ਵੀ ਵਧੇਗੀ, ਸਿਸਟਮ ਫੇਰ ਤੋਂ ਇੱਕ ਆ ਰਿਹਾ ਅਤੇ ਉਹਦੀ ਵੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਦੇ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।